ਪ੍ਰੋਫੈਸਰ ਸਾਹਿਬ, ਜਿਹੜੇ ਹਾਰੇ ਹੋਏ ਆ ਉਹ ਆਪਦੇ ਆਪ ਨੂੰ ਇਹ ਜੇਤੂ ਕਰਾਰ ਦੇ ਕੇ ਮੈਦਾਨ 'ਚ ਕੁੱਦੇ ਹੋਏ ਆ, ਚਾਹੇ ਉਹ ਬਾਦਲ ਧਿਰ ਹੈ ਤੇ ਚਾਹੇ ਉਹ ਤੀਜੇ ਨੰਬਰ ਤੇ ਰਹਿਣ ਵਾਲੇ ਮਨਦੀਪ ਸਿੰਘ ਖਾਲਸਾ ਹੋਰਾਂ ਦੀ ਧਿਰ ਹੈ। ਉਹ ਕਹਿੰਦੇ ਆ ਕਿ ਜੋ ਕੁਝ ਸਾਨੂੰ ਚਾਹੀਦਾ ਸੀ ਇਸ ਹਲਕੇ ਨੇ ਸਾਨੂੰ ਦਿੱਤਾ ਹੈ ਤੇ 27 ਦੇ ਵਿੱਚ ਸਾਡਾ ਹੋਰ ਕਰਿਸ਼ਮਾ ਦੇਖਣ ਨੂੰ ਮਿਲੂ।
ਦੇਖੋ, ਇਹ ਹਰ ਹਰ ਪਾਰਟੀ ਜਿਹੜੀ ਹੈਗੀ ਉਹਨੂੰ ਉਸ ਤਰੀਕੇ ਦੇ ਨਾਲ ਹੀ ਉਹਨੂੰ ਇੰਟਰਪ੍ਰੀਟ ਕਰਦੀ ਹੈਗੀ ਆਪਣੀ ਜਿਹੜੀ ਉਹਦਾ ਪੋਜੀਸ਼ਨ। ਪਰ ਜੇ ਤੁਸੀਂ ਮਤਲਬ ਮੈਨੂੰ ਪੁੱਛੋ ਤੇ ਮੈਨੂੰ ਲੱਗਦਾ ਕਿ ਡੈਫੀਨਿਟਲੀ ਜਿੱਥੋਂ ਤੱਕ ਅਕਾਲੀ ਦਲ ਬਾਦਲ ਦਾ ਸਵਾਲ ਹੈਗਾ, ਉਹਨਾਂ ਵਾਸਤੇ ਇਹ ਡੈਫੀਨਿਟਲੀ ਜਿਹੜੀ ਸੈਕੰਡ ਪੋਜੀਸ਼ਨ ਹੈਗੀ ਆ, ਉਹਨਾਂ ਵਾਸਤੇ ਤਕਰੀਬਨ ਜਿੱਤ ਵਰਗੀ ਹੀ ਹੈਗੀ ਆ, ਕਿਉਂਕਿ ਇਹ ਤਕਰੀਬਨ ਸਾਰੇ ਹੀ ਇਹ ਸਮਝ ਕੇ ਚੱਲ ਰਹੇ ਸੀ ਕਿ ਵੀ ਜੇ ਇੱਥੇ ਕੋਈ ਵੇਵ ਨਹੀਂ ਚੱਲਦੀ, ਐਂਡ ਵੇਵ ਜਿਹੜੀ ਹੈ ਕਿ ਉਹ ਜਿਹੜੇ ਹੈਗੇ ਆ ਮਨਦੀਪ ਸਿੰਘ ਉਹਨਾਂ ਦੇ ਹੱਕ 'ਚ ਹੀ ਚੱਲ ਸਕਦੀ ਸੀ, ਉਹ ਜਿਹੜੀ ਨਹੀਂ ਚੱਲੀ। ਜੇ ਵੇਵ ਨਹੀਂ ਚੱਲਦੀ ਤੇ ਫਿਰ ਸਰਕਾਰ ਹੀ ਜਿੱਤੇਗੀ। ਇਹ ਆਮ ਤੌਰ ਤੇ ਇੱਕ ਤਰੀਕੇ ਦਾ ਇਸ ਐਨਾਲਿਸਿਸ ਜਿਹੜਾ ਹੈਗਾ ਸੀ ਉਹਦੇ ਬਾਰੇ ਸਾਰੇ ਹੀ ਜਿਹੜੇ ਹੈਗੇ ਵਿਸ਼ੇਸ਼ੱਗ ਕਹਿ ਲਓ ਜਾਂ ਪੋਲੀਟੀਕਲ ਐਨਾਲਿਸਟ ਸੀਗੇ ਜਾਂ ਪੋਲੀਟੀਸ਼ੀਅਨ ਵੀ ਸੀਗੇ, ਉਹਨਾਂ ਦੇ ਵਿੱਚ ਮਤਲਬ ਇਸ ਤਰੀਕੇ ਬਾਰੇ ਇੱਕ ਜਿਹੜੀ ਹੈਗੀ ਸਹਿਮਤੀ ਵਿੱਚ ਬਣੀ ਹੋਈ ਸੀਗੀ ਤੇ ਉਹ ਹੋਇਆ ਵੀ ਉਸੇ ਤਰੀਕੇ ਦੇ ਨਾਲ। ਪਰ ਅਕਾਲੀ ਦਲ ਜਿਹੜੀ ਆਪਾਂ ਹੁਣ ਜੇ ਦੇਖੀਏ ਕਿ ਅਕਾਲੀ ਦਲ ਲਗਾਤਾਰ ਜਿਹੜੇ ਪਿਛਲੇ 10-15 ਸਾਲ ਤੋਂ ਵਿੱਚੋਂ ਥੱਲੇ ਖਿਸਕ ਰਿਹਾ ਹੈਗਾ। ਅਕਾਲੀ ਦਲ ਜਿਹੜਾ ਕਿਸੇ ਟਾਈਮ ਤੇ ਪੰਜਾਬ ਦੀ ਸੱਤਾਧਾਰੀ ਪਾਰਟੀ ਹੁੰਦੀ ਸੀਗੀ, ਜਿਨ੍ਹਾਂ ਨੇ ਇੰਨੇ ਸਾਲ ਪੰਜਾਬ ਦੇ ਉੱਪਰ ਰਾਜ ਕੀਤਾ, ਉਹਨਾਂ ਦਾ ਵੋਟ ਬੈਂਕ 35 ਤੋਂ ਖਿਸਕ ਕੇ 12-13 ਤੇ ਜਾ ਕੇ ਖੜ ਗਿਆ, ਜਿਨ੍ਹਾਂ ਦੀ ਵਿਧਾਨ ਸਭਾ 'ਚ ਸਿਰਫ 3 ਸੀਟਾਂ ਹੀ ਰਹਿ ਗਈਆਂ। ਉਹਨਾਂ ਦੇ ਵਿੱਚੋਂ ਵੀ ਉਹਨਾਂ ਚੋਂ ਕੋਈ ਬੰਦੇ ਚਲੇ ਗਏ। ਲੋਕ ਸਭਾ 'ਚ 13 ਦੇ ਵਿੱਚੋਂ 10 ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ। ਉਹ ਇੰਨੇ ਹਾਸ਼ੀਏ ਤੇ ਜਾਣ ਦੇ ਬਾਵਜੂਦ ਵੀ ਤੇ ਇੰਨੇ ਜਿਹੜੇ ਹੈਗੇ ਉਹਨਾਂ ਦੇ ਵਿੱਚੋਂ ਹੀ ਟੁੱਟ ਭੱਜ ਹੋਈ ਆ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਪੁਨਰ ਸੁਰਜੀਤ ਅਕਾਲੀ ਦਲ ਨਿਕਲਿਆ ਹੈਗਾ। ਉਹਨਾਂ ਦਾ ਕੈਂਡੀਡੇਟ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੇ ਸਾਰਾ ਹਲਕਾ ਇੰਚਾਰਜ ਰਹੇ ਹੈਗੇ, ਜਿਹੜੇ ਦੋ ਵਾਰ ਤੋਂ ਐਮਐਲਏ ਬਣਿਆ, ਉਹ ਵੀ ਜਿਹੜੇ ਹੈਗੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਤੇ ਐਤਕੀਂ ਐਮਐਲਏ ਬਣ ਗਏ ਹੈਗੇ ਆ। ਇੰਨੀਆਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਵੀ ਜੇ ਅਕਾਲੀ ਦਲ ਨੇ ਮਤਲਬ ਇੱਕ ਇੰਨੀ ਵਧੀਆ ਪਰਫਾਰਮੈਂਸ ਦਿੱਤੀ ਹੈ, ਅਕਾਲੀ ਦਲ ਦੀ ਪਰਫਾਰਮੈਂਸ ਜੇ ਵੇਖਿਆ ਜਾਵੇ ਤਾਂ ਬਹੁਤ ਵਧੀਆ ਹੈਗੀ ਹੈ। ਇਲੈਕਸ਼ਨ ਚਾਹੇ ਉਹ 12,000 ਵੋਟ ਨਾਲ ਹਾਰੇ ਆ, ਪਰ ਪੇਂਡੂ ਹਲਕਿਆਂ ਦੇ ਵਿੱਚ ਜਿਹੜੇ ਪੇਂਡੂ ਖੇਤਰ ਸੀਗਾ TarnTaran ਦਾ, ਉਹਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਬਰਾਬਰ ਦੀ ਟੱਕਰ ਦਿੱਤੀ ਹੈਗੀ ਹੈ। ਚਾਹੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਨੇ ਉਹਦੇ ਵਧੀਆ ਪਰਫਾਰਮ ਨਹੀਂ ਕਰ ਸਕੇ। ਸੋ ਅਕਾਲੀਆਂ ਨੂੰ ਮੈਨੂੰ ਲੱਗਦਾ ਕਿ ਜੇ ਉਹ ਇੱਕ ਆਲਮੋਸਟ ਜਿੱਤ ਵਰਗਾ ਜਸ਼ਨ ਹੈਗਾ ਤੇ ਉਹ ਮੈਨੂੰ ਲੱਗਦਾ ਕਾਫੀ ਹੱਦ ਤੱਕ ਠੀਕ ਹੈਗਾ। ਦੂਸਰੀ ਵੱਡੀ ਗੱਲ ਇਹ ਹੈ ਕਿ ਇਹ ਇੱਕ ਤਰ੍ਹਾਂ ਦਾ ਜੋ ਸੈਮੀਫਾਈਨਲ, ਇਹ ਸ਼ਾਇਦ ਅਕਾਲੀਆਂ ਵਾਸਤੇ ਬਹੁਤ ਕਰੂਸ਼ੀਅਲ ਇਲੈਕਸ਼ਨ ਇਸ ਕਰਕੇ ਸੀ ਕਿ ਅਸਲੀ ਅਕਾਲੀ ਦਲ ਕੌਣ ਹੈਗਾ, ਕੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਅਸਲੀ ਹੈਗਾ ਜਾਂ ਜਿਹੜਾ ਵਾਰਸ ਪੰਜਾਬ ਦੇ ਤੇ ਜਿਹੜਾ ਹੈਗੇ ਆ ਸਿਮਰਨਜੀਤ ਸਿੰਘ ਮਾਨ ਹੋਣੀ ਤੇ ਜਿਹੜੇ ਇਹ ਤੀਸਰੀ ਧਿਰ ਹੈਗੀ ਆ ਪੁਨਰ ਸੁਰਜੀਤ ਅਕਾਲੀ ਦਲ, ਜਿਨ੍ਹਾਂ ਦਾ ਅਲਾਇੰਸ ਸੀਗਾ, ਕਿ ਅਸਲੀ ਅਕਾਲੀ ਦਲ ਇਹ ਹੈਗਾ। ਤੇ ਇਹ ਆਪਾਂ ਜੇ ਵੈਸੇ ਵੇਖੀਏ, ਜਦੋਂ ਇਲੈਕਸ਼ਨ ਸ਼ੁਰੂ ਹੁੰਦਾ ਸੀਗਾ ਉਸ ਤੋਂ ਪਹਿਲਾਂ ਸ਼ਰੇਆਮ ਜਿਹੜਾ ਐਡਵਾਂਟੇਜ ਸੀਗਾ ਉਹ ਪੁਨਰ ਸੁਰਜੀਤ ਹੋਣੀ ਤੇ ਇਹ ਆਪਣੇ ਮਨਦੀਪ ਸਿੰਘ ਉਹਨਾਂ ਨੂੰ ਐਡਵਾਂਟੇਜ ਜ਼ਿਆਦਾ ਸੀ, ਕਿਉਂਕਿ ਅੰਮ੍ਰਿਤਪਾਲ ਹੋਣੀ ਇੱਥੋਂ ਰਿਕਾਰਡ ਤੋੜ ਵੋਟਾਂ ਨਾਲ ਜਿੱਤੇ ਸੀਗੇ ਤੇ TarnTaran ਬਾਰੇ ਇਹ ਮੰਨਿਆ ਜਾਂਦਾ ਸੀਗਾ ਕਿ ਇਹ ਜਿਹੜੀ ਹੈਗੀ ਆ ਇਹਨਾਂ ਦਾ ਗੜ੍ਹ ਹੈਗਾ। ਇਸ ਤੋਂ ਪਹਿਲਾਂ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਲੋਕ ਸਭਾ ਵਿੱਚ ਇਸ ਹਲਕੇ ਤੋਂ ਉਹਨਾਂ ਦੀ ਜ਼ਮਾਨਤ ਵੀ ਜਿਹੜੀ ਜ਼ਬਤ ਹੋ ਚੁੱਕੀ ਸੀਗੀ। ਸੋ ਉਹ ਇੰਨੀਆਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਵੀ।